ਵਿਕਰਮ ਮਜੀਠੀਆ ਦੇ ਉੱਤੇ ਇੱਕ ਹੋਰ ਪਰਚਾ ਦਰਜ ਕਰਨ ਨੂੰ ਲੈ ਕੇ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਦੱਸਦੀ ਹੈ ਕਿ ਯੋਨਾ ਕਿਆ ਸਿਵਲ ਵਰਦੀ ਦੇ ਵਿੱਚ ਬਿਨਾ ਮਨਜ਼ੂਰੀ ਤੋਂ ਜ਼ਬਰਦਸਤ ਅਧਿਕਾਰੀ ਬੜੇ ਸਨ ਵਿਕਰਮ ਮਜੀਠੀਆ ਦੀ ਪਤਨੀ ਗਨੀਫ ਕੌਰ ਮਜੀਠੀਆ ਦੇ ਨਾਮ ਤੇ ਜਿਹੜਾ ਇਹ ਮਕਾਨ ਹੈ ਉਹਨਾਂ ਕਹਿਆ ਕਿ ਚੰਡੀਗੜ੍ਹ ਪੁਲਿਸ ਵੱਲੋਂ ਦਿੱਤੀ ਕੰਪਲੇਂਟ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ ਦੱਸਦੀ ਹੈ ਕਿ ਪੱਤਰਕਾਰ ਵਾਰਤਾ ਕਰਕੇ ਵਿਕਰਮ ਮਜੀਠੀਆ ਉੱਤੇ ਪੁਲਿਸ ਵੱਲੋਂ ਕੀਤੇ ਗਏ ਪਰਚਿਆਂ ਨੂੰ ਗਲਤ ਦੱਸਿਆ ਗਿਆ ਕੀ ਕਿ ਉਹਨਾਂ ਨੇ ਆ ਤੁਹਾਨੂੰ ਸੁਣਾਉਨੇ ਆ ਵਿਧਿਆਨਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ ਤੇ ਮੇਰੇ ਸਾਥੀ ਡਾਕਟਰ ਜਦਜੀਤ ਸਿੰਘ ਜੀ ਮਾ ਜਿਹੜੀ ਤੁਹਾਨੂੰ ਤਕਲੀਫ ਹੁੰਦੀ ਹੈ ਪੈਸਵਾਲਿਆਂ ਨੂੰ ਉਹ ਬੜੇ ਇੰਪੋਰਟੈਂਟ ਇਸ਼ੂਸ ਆ ਇੱਕ ਤਾਂ ਜਿਸ ਤਰ੍ਹਾਂ ਇਹ ਸਰਕਾਰ ਕਾਨੂੰਨ ਦੀਆਂ ਧੱਜੀਆਂ ੜਾਉਣ ਲੱਗੀ ਹੋਈ ਹੈ ਉਹ ਸਿਲਸਿਲੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਇੱਕ ਇਸ ਸਰਕਾਰ ਵਿੱਚ ਜਿਹੜੀ ਇਮਾਨਦਾਰੀ ਦਾ ਨਾਰਾ ਦੇ ਕੇ ਆਈ ਸੀ ਕਿ ਕ腐ਪਸ਼ਨ ਕਿਵੇਂ ਹੋ ਰਹੀਆ ਉਹ ਇਸ਼ੂ ਡਾਕਤੀ ਮੈਂ ਤੁਹਾਡੇ ਨਾਲ ਡਿਸਕਸ ਕਰਨੀ ਆ ਮੈਂ ਇਸ ਗੱਲ ਤੋਂ ਚਿੰਤਤ ਵੀ ਆ ਇਸ ਕਰਕੇ ਕਿ ਜਾਦ ਕਾਨੂੰਨ ਦਾ ਰਾਜ ਖਤਮ ਹੋ ਜਵੇ ਤੇ ਉਦੋਂ ਫੇਰ ਉਹਦਾ ਰਿਜ਼ਲਟ ਕੀ ਹੁੰਦਾ ਵਾਇਲੈਂਸ ਹੁੰਦੀ ਆ ਜਾਦ ਸਟੇਟ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਵੇ ਕਿ ਰੂਲ ਆਫ ਲਾ ਨੀ ਹੈ ਇੱਥੇ ਜੰਗਲ ਰਾਜ ਹੈ ਫਿਰ ਉੱਥੇ ਲੋਕ ਇਹ ਚੀਜ਼ ਵਿੱਚ ਪੈ ਜਾਂਦੇ ਆ ਕਿ ਆਪਣਾ ਮਜੀਦਾ ਜੀ ਕਰਦਾ ਜੋ ਕਰਦਾ ਵਾਇਲੈਂਟ ਮੂਵਮੈਂਟ ਸ਼ੁਰੂ ਹੋ ਜਾਂਦੀਆਂ ਨੇ ਹੁਣ ਸਲਾਰ ਵਿਕਰਮ ਸਿੰਘ ਮਜੀਠੀਆ ਤੇ ਇੱਕ ਝੂਠਾ ਕੇਸ ਚਟੋਪਾਤੀ ਆ ਪਾ ਗਿਆ 4 ਸਾਲ ਵਿੱਚ ਕੁੱਤਣਾ ਬਣਿਆ ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਹੈ ਕਿ ਅਸੀਂ ਡਿਸਪਰਪੋਰਸ਼ਨੇਟ ਅਸੈਕਟਸ ਦਾ ਪਾਉਣਾ ਉਹ ਕੇਸ ਪਾਤਾ ਤੇ ਜਿਸ ਦਿਨੇ ਘਰ ਗਏ ਨੇ ਵਿਦਾਊਟ ਡਿਸਕਲੋਜ਼ਿੰਗ देयर ਆਇਡੈਂਟੀਟੀ ਵਿਦਾਊਟ ਐਨੀ ਸਰਚ ਵ੍ਰਾਂਚਸ ਇਹਨਾਂ ਨੇ ਮਜੀਠੀਆ ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ ਤੇ ਮਜੀਠੀਆ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਈਡੈਂਟੀਟੀ ਦਾ ਡਿਸਕਲੋਸ ਕਰੋ ਤੁਸੀਂ ਪਲੇਨ ਕਲੋਸ ਤੋਂ ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਿਕ ਚਾਈਏ ਤਾਂ ਜਿਹੜੇ ਕਿਉਂਕਿ ਮਜੀਠੀਆ ਸਾਹਿਬ ਸੈਕਿਉਰਿਟੀ ਪ੍ਰੋਟੈਕਟਿਵ ਨੇ ਉਹਨਾਂ ਦੇ ਘਰ ਜਾਦੇ ਐ ਕੋਈ ਉਪਰੇ ਬੰਦੇ ਵਿਦਾਊਟ ਡਿਸਕਲੋਜ਼ਿੰਗ ਆਈਡੈਂਟੀਟੀ ਜਾਂਦੇ ਨੇ ਉਹ ਕੋਈ ਵੀ ਮਸਚੀਵੀਅਸ ਵੀ ਹੋ ਸਕਦਾ ਹੈ ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ ਹੈ ਤੇ ਉਹਨਾਂ ਦਾ ਇਹ ਪੁੱਛਣਾ ਪਰ ਸੀਗਾ ਕਿ ਜੇ ਤੁਸੀਂ ਆਇਓ ਭਾਈ ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ ਸਾਰੇ ਪਲੇਨ ਕਲੋਸ ਚ ਨਨ ਆਫ ਯੂ ਇਜ਼ ਅਨ ਯੂਨੀਫਾਰਮ ਬਾੜਦਾ ਤਾਂ ਇਹ ਸੀਗਾ ਕਿ ਕਾਨੂੰਨ ਤਾਂ ਮੰਗੇ ਕਰਦਾ ਸੀਗਾ ਕਿ ਉਹਨਾਂ ਦੇ ਕ੍ਰਿਮੀਨਲ ਟ੍ਰੈਸ ਪਾਸ ਦਾ ਪਰਚਾ ਦਾਖਲ ਹੁੰਦਾ ਹੈ ਪੁਲਿਸ ਵਾਲਿਆਂ ਤੇ ਜਿਹੜੇ ਪਲੇਨ ਕਲੋਸ ਗਏ ਆ ਪਰ ਹਰਾਨੀ ਦੀ ਗੱਲ ਕਹਿੰਦੇ ਮਜੀਠੀਆ ਸਾਹਿਬ ਤੇ ਪਰਚਾ ਕਰਤਾ ਸੀ ਕੱਲ ਕਿ ਇਹਨਾਂ ਨੇ ਨਾ ਜੀ ਔਰ ਸਦੇ ਕੰਮ ਜਿਵੇਂ ਗਨ ਪਾਏ ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਹਨ ਇਹ ਬੜਾ ਅੱਥਾ ਨਾਲ ਦਿੱਤੀਆਂ ਡੰડા ਦੰਦਾ ਨਾਲ ਖੋਲ੍ਹਣੀ ਔਖੀਆਂ ਹੋ ਜਾਂਦੀਆਂ ਨੇ ਇਹ ਕੰਮ ਚ ਨਾ ਆਪੋ ਨੁਕਸਾਨ ਹੋਊਗਾ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਜਿਆਦਾ ਲੁਧਿਆਣੇ ਦੀ ਪ੍ਰੈਸਾਂ ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ ਚੰਡੀਗੜ੍ਹ ਨਹੀਂ ਕੀਤੀ ਕਿ ਜਦ ਭਾਤਕੂਸ਼ਨ ਆਸ਼ੋਜੀ ਨੂੰ ਵੇਜੀਲੈਂਸ ਪੜਨ ਆਈ ਹੈ ਏ ਅੱਜ ਯੂਨੀਅਨ ਮਿਨਿਸਟਰ ਨੇ ਰਮਨੀ ਸਿੰਘ ਮਿੱਟੂ ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਪੁਚਰ ਨੂੰ ਨਿਜਾੜ ਨਹੀਂ ਦੇਣਾ ਉਹਦਾ ਕੁਛ ਨਾ ਹੋਏ ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ ਜਿੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਨਿਭਾਉਣ ਤੋਂ ਨਾਲੇ ਉਹ ਯੂਨੀਫਾਰਮ ਸੀਗੇ ਹੁਣ ਇਹਦਾ ਨਤੀਜਾ ਹੈ ਮਤਲਬ ਇਹਦਾ ਇੱਕੋ ਹੀ ਨਿਕਲਦਾ ਹੈ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ ਬਿਕਰਮ ਸਿੰਘ ਮਜੀਠੀਆ ਐਜ਼ ਅ ਫ੍ਰੀ ਸਿਟੀਜ਼ਨ ਆ ਪੰਜਾਬ ਪੰਜਾਬ ਦੇ ਪਿੰਡਾਂ ਚ ਸ਼ਹਿਰਾਂ ਇਤੇ ਸੜਕਾਂ ਤੇ ਫਿਰੂਗਾ ਸਾਡਾ ਨਿਕਲਣਾ ਘਰਾਂ ਤੋਂ ਔਖਾ ਹੋ ਜਾਊਗਾ ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਪਾਈ ਹੋ ਕੋਡ ਕ੍ਰੋਕ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀ ਨਾੜੇ ਮੈਂ ਦੂਸਰਾ ਇਹਦਾ ਕਾਰਨ ਨਹੀਂ ਸਮਝਦਾ ਕਿ ਵਿਭਾਗ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਦੀ ਸ਼ਿਕਾਇਤ ਕੀਤੀ ਹੈ ਉਹਦੇ ਲਈ ਇਹ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿਵੇਂ ਜੇ ਤੁਸੀਂ ਕੇਸ ਕਰਾਉਣਾ ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਉਸ ਘਰ ਦੀ ਅਲੋਟੀ ਵਿਭਾਗ ਗਨੀਵ ਕੋਰ ਐਮਐਲਏ ਮਜੀਠਾੜੇ ਉਹ ਅੰਮ੍ਰਿਤਸਰ ਸਾਹਿਬ ਨੇ ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਇਹ ਉਹ ਅੰਮ੍ਰਿਤਸਰ ਸਾਹਿਬ ਨੇ ਉਹਨਾਂ ਦੇ ਘਰ ਬਿਨਾ ਪਰੰਟਾ ਤੋਂ ਬਿਨਾ ਗਨੀਪ ਕੋਰ ਮਜੀਠੀਆ ਦੇਗੇਸਟ ਕੋਈ ਕੇਸ ਦੇ ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ ਸੋ ਮੈਂ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾਦਾ ਕਾਨੂੰਨ ਖਤਮ ਕਰਦਾ ਫੰਡਾਮੈਂਟਲ ਰਾਈਟਸ ਖਤਮ ਕਰਦਾ ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਜਾ ਉਹਦੀ ਹੋਣ ਚਾਹੀਦੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਏਸੇ ਗੱਲ 'ਚ ਹੋਣ ਚਾਹੀਦੀ ਸੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ 'ਚ ਸੁਣਵਾਈ ਨਹੀਂ ਹੁੰਦੀ ਕਾਨੂੰਨ ਦਾ ਰਾਜ ਨਹੀਂ ਰਹਿੰਦਾ ੱਤਕਾ ਹੁੰਦਾ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ ਪਰ ਜਿਹੜੇ ਇਹਨਾਂ ਨੇ ਆਗੇ ਚਾਂਚੜਾ ਤਾਂ ਇਹਨਾਂ ਨੇ ਆਪਣੇ ਆਪ ਨੂੰ ਐਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਬੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭਲੇਖੇ 'ਚ ਹੋਣ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਲੜਾਈ ਇਕੱਲੀ ਲੜ ਰਿਹਾ ਹੈ ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ ਅਕਾਲੀ ਦਲ ਸਮੂੱਚਾ ਉਹਨਾਂ ਨਾਲ ਚਟਾਨ ਵਾਂਗੂ ਖੜਾ ਹੈ ਕਿ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ ਮਜੀਦ ਗਿਆ ਸਾਹਿਬ ਨੂੰ ਨੀਵਾ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬਲਾਉਣ ਦੀ ਜੋ ਕੋਸ਼ਿਸ਼ ਕਰਨਗੇ ਉਹ ਮੱਤ ਇਸ ਪ੍ਰਿਖੇ ਚ ਰਹੇ ਮੈਂ ਹੁਣ ਚੀਮਾ ਸਾਹਿਬ ਨੂੰ ਕਹੂੰਗਾ ਕਿ ਉਹ ਆਪਣੀ ਅੱਗੇ ਗੱਲ ਕ腐ਪਸ਼ਨ ਵਾਲੇ ਇਸ਼ੂ ਤੇ ਕਰ ਜਰਨਲ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਇਹ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਦੀ ਪੋਲੀਟਿਕਲ ਜਿਹੜੇ ਪਰਸੀਕਿਊਸ਼ਨ ਦਾ ਇਤਤ ਹੈ ਕਿ ਕੇਸ ਦਰਜ ਕਰਦੇ ਹੋ ਕੇਸ ਛੂਟਾ ਦਰਜ ਕਰਨ ਤੋਂ ਬਾਅਦ ਜਿਹਨਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਬੁੱਢੇ ਅਧਿਕਾਰ ਵੀ ਖਤਮ ਕਰ ਦੋ ਫਿਰ ਮੁਲਾਕਾਤਾਂ ਦਾ ਜਿਹੜਾ ਸਿਲਸਲਾ ਜਿਹੜਾ ਜੇਲ ਮੈਨੂਅਲ ਦੇ ਅਨਸਾਰ ਕਦੀ ਵੀ ਜਿਹੜੀ ਮੁਲਾਕਾਤ ਨਹੀਂ ਕੀਤੀ ਜਾਂਦੀ ਉਹ ਮੁਲਾਕਾਤਾਂ ਵੀ ਟਰਾਈ ਕਰਦੇ ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਕਿਵੇਂ ਦਰਜੇ ਤੇ ਕੰਮ ਕਰਦੀ ਜਿਹੜਾ ਗਰੇਵਰ ਸਾਹਿਬ ਨੇ ਇੱਕ ਸੈਟਿੰਗ ਐਮਐਨਏ ਦੇ ਘਰ ਦੇ ਵਿੱਚ ਸ੍ਰੀ ਸੁਖਪਾ ਸਿੰਘ ਦੀ ਗੱਲ ਕੀਤੀ ਹੈ ਉਹ ਤਾਂ ਆਲਰੇਡੀ ਬੀਬਾ ਗਨੀਮ ਕੋਲ ਰਿਚਾ ਨੇ ਵੀ ਫਾਈਲ ਕੀਤੀ ਹੈ ਸਰਦਾਰ ਸੰਵੀਰ ਸਿੰਘ ਬਾਦਲ ਸਾਹਿਬ ਨੇ ਗਵਰਨਰ ਸਾਹਿਬ ਤੋਂ ਸੱਭਾ ਵੀ ਮੰਗਿਆ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ ਜਿਸ ਸਾਡੀ ਮੀਟਿੰਗ ਸੀ ਪਰ ਗਵਰਨਰ ਸਾਹਿਬ ਦਾ ਥੋੜਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹੱਥ ਤੱਕ ਆਲੀ ਪਬਲਿਕ ਨੂੰ ਨਹੀਂ ਮਿਲ ਰਿਹਾ ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਸਥੁਪਨ ਤੱਕ ਲੈ ਕੇ ਜਾਵਾਂਗੇ ਕਿਉਂਕਿ ਠੀਕ ਹੈ ਸਰਕਾਰ ਦਾ ਜੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਹਰ ਜਗ੍ਹਾ ਤੇ ਇਨਸਾਨ ਨੂੰ ਜਿਹੜਾ ਉਪਰੋਗ ਕਰਨ ਤੇ ਲੱਗੇ ਹੋਏ ਆਪ ਵੀ ਟਾਈਮ ਲੱਗੇ ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੌਜੀਕਲ ਸਥੁਪਨ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂਗੇ ਦੂਜੀ ਜਿਹੜੀ ਗੱਲ ਹੈ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਹ ਸਰਕਾਰ ਨੂੰ ਦੇ ਦਿੱਤੀ ਅੱਜ ਹਾਲਾਤ ਇਹ ਆ ਕਿ ਹੌਲੀ ਹੌਲੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ ਉਸ ਹੱਕ ਤੋਂ ਉਹਨੂੰ ਵੰਧ ਕੇ ਪਾ ਦਿੱਤਾ ਜਿੱਥੇ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵੇਲਾ ਹੋਇਆ ਉਹਨੂੰ ਲੱਖ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਹੈ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਸੀਐਮ ਹਾਊਸ ਦੇ ਵਿੱਚ ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਰੁਕੀ ਆ ਉਹਨਾਂ ਦੇ ਜਿਹੜੇ ਹੱਕ ਆ ਉੱਠੋ ਜਾਂਦੇ ਦੂਜਾ ਹੁੰਦਾ ਜਿਹੜੇ ਸਾਡੇ ਬੇਨਤ ਕਰਕੇ ਕੋਈ ਟੈਂਟ ਵਾਲਾ ਕੋਈ ਸਾਊਂਡ ਵਾਲਾ ਕੋਈ ਦੂਜਾ ਰੋਟੀ ਖਾਂਦਾ ਸੀ ਉਹ ਵੀ ਸਿਸਟਮ ਇਤਨਾ ਬਣ ਗਿਆ ਕਿ ਸਾਰੇ ਪੈਕੇਜ ਬਣਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ ਕਿਸੇ ਕਿਸ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ ਕਿਤੇ ਰੈਡੀ ਹੋ ਰਹੀ ਸੀ ਆਪਦੀ ਚਲੰਦਰ ਉਹਨੇ ਇੱਕ ਇੱਕ ਚੀਜ਼ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਹੁੰਦੇ ਕਹਿੰਦੇ ਜੋ ਵੀ ਬਾਹਰੋਂ ਇਹ ਜਿਹੜੇ ਸਾਡੇ ਲੋਕਾਂ ਦਾ ਹੱਕ ਆ ਆ ਹੁਣ ਲੈਂਡ ਕੂਡਿੰਗ ਪਾਲਿਸੀ ਦੇ ਵਿੱਚ ਵੀ ਇਹੀ ਆ ਕਿ ਜਿਹੜੇ ਵੱਡੇ ਬਿਲਡਰ ਆ ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹਵਾਲੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ ਇਸ ਪਾਸੇ ਵੀ ਸਾਡੇ ਪੰਜਾਬ ਦੇ ਜੋ ਕਹਿੰਦਾ ਹੱਕ ਮਾਰੀਦਾ ਜਿਹੜੀਆਂ ਪੋਲੀਟੀਕਲ ਅਪਪਾਇੰਟਮੈਂਟ ਹੁੰਦੀਆਂ ਪਲੂਸ਼ਨ ਬੋਰਡ ਦਾ ਚੇਅਰਮੈਨ ਲੱਗਿਆ ਕਿ ਨਹਿਰਾ ਦਾ ਚੇਅਰਮੈਨ ਲੱਗਿਆ ਸੀ ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ ਉੱਥੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਐ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ 11-1200 ਕਰੋੜ ਦੇ ਟੈਂਡਰ ਲੱਗਣਿਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ-ਛੋਟੇ ਠੇਕੇਦਾਰ ਐ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਚਲੋ ਇੱਕ ਅੰਦਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਹੁੰਦੇ ਆ ਉੱਥੇ ਸਥਾਨਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਟੀ ਚੱਲ ਜਾਂਦੀ ਹੁਣ ਜਿਹੜਾ ਨਵਾਂ ਕੰਮ ਹੈ ਆ ਕੱਲ ਠੇਕੇਦਾਰਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਆ ਇੱਥੇ ਸੁਪੇਧਾਰ ਇੱਥੇ ਮਹਿਕਮਾ ਚ ਕਿ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਲੀ ਕਿ ਭਾਵੇਂ ਸਾਰੇ ਜਿਹੜੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦਾ ਲੱਗੇਗਾ ਜਿਹਦੇ ਵਿੱਚ ਮੈਨੂੰ ਸਾਡਾ ਤਿਆਰ ਤੇ ਛੋਟੇ ਠੇਕੇਦਾਰਾਂ ਨੇ ਚੋਂ ਇੱਕ ਵੀ ਵਿਚਾਰਾ ਉਸ ਕੈਟੇਗਰੀ ਚ ਨਹੀਂ ਰਹਿ ਜਾਂਦਾ ਜਿਹੜਾ ਉਹਦਾ ਠੇਕਾ ਪਾ ਲੂਗਾ ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ 12 ਠੇਕੇਦਾਰ ਆਉਣਗੇ ਉਹਨਾਂ ਨਾਲ ਮੋٹے ਰੇਟ ਤੈਅ ਹੋ ਜਾਣਗੇ ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੋਦਾਮ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਬਿੰਤੀ ਠੇਕੇਦਾਰ ਇਹਨਾਂ ਦੇ ਕੋਲੋਂ ਕਰਾਉਣਾ ਤੇ ਇਹਨਾਂ ਨੂੰ ਜਿਹੜਾ ਲੈਬੋਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਿਹੜੀਆਂ ਉਹ ਕਮਾਈਆਂ ਕਰਨਗੇ ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇੱਡੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ ਇਹਦਾ ਕਾਰਨ ਤਾਂ ਦੱਸੋ ਇਕਿ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਐਨੇ ਸਾੜਾ ਤੋਂ ਸੜਕਾਂ ਬਣਾਉਂਦੇ ਆਏ ਆ ਕੀ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਂਦਾ ਪਾਰਟੀ ਤਾਂ ਬਣਾਈ ਆ ਆਮ ਆਦਮੀ ਪਾਰਟੀ ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵਾਲਵ ਕਰਾਂਗੇ ਉਹਨੂੰ ਉਹਦੇ ਅਧਿਕਾਰ ਦੇ ਦੇਵਾਂਗੇ ਤੇ ਹੁਣ ਜਿਹੜੇ ਚੰਗੇ ਬੜੇ ਕਾਰੋਬਾਰੀ ਆ ਪੰਜਾਬ ਦੇ ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਤੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾਂਦੇ ਇਹ ਜਿਹੜੀ ਪਾਲਿਸੀ ਹੈ ਇਹ ਸਰਕਾਰ ਦੀ ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲੱਕੇ ਇਹ ਪੈਸਾ ਲੁਕ ਚ ਬਾਹਰ ਚ ਵੱਡੀ ਕਰਪਸ਼ਨ ਹੈ ਇਹਦੇ ਪਿੱਛੇ ਮੈਂ ਜਿਹੜਾ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪੁਰਾਣਾ ਸਿਸਟਮ ਸੀ ਉਹਦੇ ਮੁਤਾਬਕ ਜਿਹੜੇ ਸਥਾਨਕ ਠੇਕੇਦਾਰ ਆ ਪੰਜਾਬ ਦੇ ਬਹੁਤ ਨੇ ਹਜ਼ਾਰਾਂ ਦੀ ਗਿਣਤੀ ਚ ਉਹਨਾਂ ਕਿੱਥੇ ਜਾਣਾ ਇਹ ਤਾਂ ਅੱਖਾਂ 'ਚ ਇਕੱਠਾ ਪਾ ਕੇ ਚਲੇ ਜਾਣਗੇ ਬਿਲ ਤੁਹਾਡੇ ਕੋ ਉੱਥੇ ਬੈਠੇ ਬੈਠੇ ਉਹਨਾਂ ਨੂੰ ਮਿਲ ਜਾਣਿਆ ਤੇ ਬਾਅਦ ਚ ਜਦੋਂ ਪਿੱਛੇ ਲੋੜ ਪੈਂਦੀ ਹੈ ਫਿਰ ਕੋਈ ਮੇਲੇ ਲੱਭਦਾ ਨਹੀਂ ਇਸ ਕਰਕੇ ਇਹ ਇਹ ਕਿਉਂ ਹੋ ਰਿਹਾ ਹੈ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਨਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸੜਕ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ ਤਾਂ ਜੋ ਕਾਨੂੰਨੀ ਜਲਦੀ ਹੋਣਗੇ ਇਹ ਸ਼ਰਤ ਹੈ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ ਪਰ ਇਹਨਾਂ ਦੀ ਜਿਹੜੀ ਮਾੜੀ ਮੋਟੀ ਆਮਦਨ ਹੈ ਉਹ ਖਤਮ ਹੋ ਜੇ ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ ਹਾਂ ਦੋਨੇ ਇਹ ਜੁਆਇਆ ਇਹ ਤੇ ਕਿਰਪਾ ਕਰਕੇ ਤੁਹਾਡੇ ਲਈ ਅਸੀਂ ਲੱਖਦੇ ਆਸ ਕਰਦੇ ਆ ਕਿ ਸਰਕਾਰ ਦਾ ਚੌਧਾ ਹੋਰ ਕੋਈ ਵੀ ਸਵਾਲ ਕਿਸੇ ਦਾ ਸਰ ਇੱਕ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਲਾਏ ਆਰਡਰ ਇੰਨਾ ਖਰਾਬ ਹੋ ਚੁੱਕਿਆ ਵੀ ਮਠੇਲਾ ਤੋਂ ਮਕੀਣਾ ਲੱਗ ਗਿਆ ਉਹਦੇ ਬੇਟੇ ਨੂੰ ਤਕੀਦਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਾਨੂੰਨੀ ਮਸਲੇ ਮੇਰਾ ਖਿਆਲ ਹੈ ਕਿ ਹੁਣ ਲਾਏ ਆਰਡਰ ਤੇ ਤਾਂ ਕੋਈ ਸਾਨੂੰ ਕੋਈ ਵੀ ਬੋਲਣ ਦੀ ਲੋੜ ਨਹੀਂ ਆ ਪਰ ਟੱਠ ਨੂੰ ਪ੍ਰਬੰਧ ਦੀ ਲੋੜ ਹੁੰਦੀ ਹੈ ਪਹਿਲਾਂ ਤੇ ਤਾਂ ਸੁਖ ਵੀ ਕਿਤੇ ਕੋਈ ਬੰਦਾ ਇਹ ਗੱਲ ਵਕਰੀਆ ਕਿ ਹੁਣ ਫਾਰਮਰ ਹੋਮ ਮਿਨਿਸਟਰ ਵੀ ਇਸ ਲੈਵਲ ਤੇ ਆ ਗਏ ਉਹਨਾਂ ਦੇ ਵੀ ਬੱਚਿਆਂ ਨੂੰ ਜਿਹੜੀ ਧੰਕੀਆਂ ਹੋਣ ਲੱਗੀ ਕੋਈ ਬੰਦਾ ਮੈਨੂੰ ਦੱਸੋ ਕਿ ਜਿਹੜਾ ਸੇਫ ਆ ਕੋਈ ਇੱਕ ਬੰਦਾ ਤਾਂ ਕੋਈ ਹੋਵੇ ਨਾ ਇੱਕ ਕੈਟਾਗਰੀ ਪਿਆਲ ਕੋਈ ਰਾਤ ਨੂੰ ਹੌਂਸਾਂ ਵਾਲੀ ਪਾਰਿਆ ਸਰੋਤੀਆਂ ਜਿਹੜੀਆਂ ਉਹਨੀਆਂ ਕੰਨਾਂ ਆਦੀਆਂ ਤੇ ਲੋਕੀ ਜਿਹੜੇ ਕਈ ਅੰਦਰ ਖਾਤੇ ਵਿੱਚਲੇ ਸਮਝੌਤੇ ਕਰਕੇ ਆਪਣੇ ਦਿਨ ਕੱਢਦੇ ਪਈਆ ਕਈਆਂ ਦਾ ਪੂਰਾ ਸਮਝੌਤਾ ਕਰਾ ਦਿੰਦੀ ਸਰੀ ਤੁ ਆਪਣਾ ਸਾਰਨਾ ਵੀ ਐਵੇਂ ਦੂਸਰੀ ਜਿਹੜੀ ਵੱਡੀ ਗੱਲ ਆ ਜਿਵੇਂ ਕਹੀ ਹੈ ਤੁਹਾਡੇ ਗੱਲ ਤੇ ਕਿ ਅੱਜ ਸਿਚੁਏਸ਼ਨ ਇਹ ਹੋਈ ਪਈ ਆ ਕਿ ਆਡੈਂਟ ਇੱਕ ਤਾਂ ਹੁੰਦਾ ਨਾ ਕਿ ਜਿਹੜਾ ਕਸੂਰਵਾਰ ਆ ਆਡੈਂਟੀਫਾਈ ਨਹੀਂ ਹੁੰਦਾ ਜਦ ਵੀ ਕੋਈ ਗੱਲ ਹੋ ਦਿੰਦੀ ਆ ਕਹਿ ਦਿੰਦੇ ਆ ਕਿ ਆ ਫਲਾਣੇ ਆ ਗੈਂਗ ਦੇ ਗੁਰਗੇ ਆ ਆ ਫਲਾਣੇ ਦੇ ਆ ਜੀ ਇੱਕ ਐਡੇ ਸਟੇਟ ਤੋਂ ਇਹ ਐਨੇ ਨਹੀਂ ਚਾਹਤਾ ਕਾਬੂ ਹੁੰਦੇ ਤੇ ਸਟੇਟ ਕੇ ਵਿੱਚ ਲਾ ਲੈਣਗੇ ਇੱਕ ਤਾਂ ਹੋਵੇ ਨਾ ਕਿ ਚਲੋ ਜਿਹੜਾ ਕਲਪਰੇਟ ਉਹ ਹਲੇ ਆਈਡੈਂਟੀਫਾਈ ਨਹੀਂ ਹੋ ਰਿਹਾ ਐਕਸ਼ਨ ਕੀਤੇ ਲਿਆ ਜਾਵੇ ਆਈਡੈਂਟੀਫਾਈ ਨੇ ਫਿਰ ਉਹ ਤੋਂ ਬਾਅਦ ਫਿਰ ਇਹ ਗੱਲ ਚੱਲਦੀ ਐ ਆਪ ਲੁਧਿਆਣੇ ਦੀ ਵੀ ਖਬਰ ਐ ਜਿਹੜੀ ਇੱਥੇ ਕੱਲ ਵਟਸਐਪ ਕਾਲ ਤੇ ਆਈ ਐ ਇੰਨੀ ਰੈਨਸਮ ਮੰਗੀ ਐ ਮਤਲਬ ਤੁਸੀਂ ਹਾਲ ਐ ਇੱਥੇ ਰਹਿਂਦਾ ਤੁਸੀਂ ਕਮਾਓ ਲੋਕ ਖਾਣ ਬਿਨਾਂ ਕੁਝ ਕਰੇ ਖਾਣ ਫਿਰ ਕਮਾਊਗਾ ਕੌਣ ਫਿਰ ਇੱਥੇ ਰਹੂਗਾ ਕੌਣ ਮੈਨੂੰ ਤਾਂ ਇੰਨਾ ਦੀ ਇਹ ਸਾਰੀ ਪਾਲਸੀ ਹੋਈ ਨਹੀਂ ਸਮਝ ਆ ਰਹੀ ਅੱਜ ਤੱਕ ਸ਼੍ਰੀਮਾਨ ਅਰਵਿੰਦ ਕੇਚਰੀ왈 ਜੀ ਨੇ ਲਾਅ ਐਂਡ ਆਰਡਰ ਤੇ ਇੱਕ ਅੱਖਰ ਨਹੀਂ ਬੋਲਿਆ ਮੁੱਖ ਮੰਤਰੀ ਸਾਹਿਬ ਨੇ ਇੱਕ ਅੱਖਰ ਨਹੀਂ ਬੋਲਿਆ ਪੁਲਿਸ ਦੇ ਮੁਖੀ ਨੇ ਇੱਕ ਅੱਖਰ ਨਹੀਂ ਬੋਲਿਆ ਸਭ ਅੱਛਾ ਕਹੀ ਜਾਂਦੇ ਜੇ ਇੰਨਾ ਕੁ ਛੋਣ ਤੋਂ ਬਾਅਦ ਵੀ ਸਭ ਅੱਛਾ ਹੈ ਫਿਰ ਤਾਂ ਗੁਰਦਾਸ ਮਾਨ ਦਾ ਗਾਣਾ ਹੀ ਆ ਕਿ ਕੀ ਬਣੂ ਦੁਨੀਆਂ ਦਾ ਸੱਚੇ ਪਾਤਸ਼ਾਹ ਵਾਹ ਗੁਰੂ ਜਾਨੇ ਇਸ ਤੋਂ ਬਿਨਾ ਹੋਰ ਕੋਈ ਚਾਰਾ ਨਹੀਂ ਅਜੇ ਤੱਕ ਬੇਅਤ ਬੀਆ ਨੂੰ ਲੈ ਕੇ ਜਿਹੜਾ ਉਹ ਬਿੱਲ ਵਿਚਾਰਿਆ ਜਾ ਰਿਹਾ ਕਮੇਟੀ ਵੀ ਸਪੈਸ਼ਲ ਬਣਾਈ ਗਈ ਹੈ ਸੋ ਸਲਾਹ ਲਈ ਜਾ ਗਈਆਂ ਲੋਕਾਂ ਤੋਂ WhatsApp ਤੇ ਸੁਨੇਹੇ ਮੰਗੇ ਜਾ ਰਹੇ ਆ ਇਸ ਤਰ੍ਹਾਂ ਦੇਖ ਰਹੇ ਕਿਉਂਕਿ 2 ਵਾਰ ਪਹਿਲਾਂ ਵੀ ਬਿੱਲ ਲਲ ਕਨਸੀਵਡ ਬੇਬੀ ਹੈ ਇਹ ਕਾਨੂੰਨ ਇਹ ਬਣਾ ਸਕਦੇ ਜੇ ਸਟੇਟ ਕੋਈ ਕਾਨੂੰਨ ਬਣਾਵੇ ਜਿਹਦੇ ਨਾਲ ਪੈਰਲਲ ਉਸੇ ਪੁਆਇੰਟ ਤੇ ਗਵਰਨਮੈਂਟ ਸੈਂਟਰ ਲਾ ਹੋਵੇ ਕਾਨੂੰਨ ਇਹ ਕਹਿੰਦਾ ਕਿ ਸੈਂਟਰ ਲਾ ਵਿਲ ਪ੍ਰਵੇਲ ਨਾਟ ਦੀ ਸਟੇਟ ਲਾ ਵਿਲ ਪ੍ਰਵੇਲ ਸਟੇਟ ਲਾ ਸਿਰਫ ਉੱਥੇ ਪ੍ਰਵੇਲ ਕਰਦਾ ਜਿੱਥੇ ਸੈਂਟਰ ਦੇ ਸਟੇਟ ਦੀ ਕੋਈ ਕਨਫਲਿਕਟ ਨਾ ਹੋਵੇ ਚਾਹੀਦਾ ਤਾਂ ਇਹ ਸੀਗਾ ਕਿ ਬਾਦਲ ਸਾਹਿਬ ਵੇਲੇ ਵੀ ਬਾਚ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਐਗਜ਼ਿਸਟਿੰਗ ਇੰਡੀਅਨ ਪੀਨਲ ਕੋਡ ਵਿੱਚ ਉਸ ਵੇਲੇ ਸੀ ਜਿਹੜਾ ਹੁਣ ਬੀਐਨਐਸ ਬਣ ਗਿਆ ਉਹਦੇ ਵਿੱਚ ਐਮੈਂਡਮੈਂਟ ਮੰਗੀ ਸੀ ਜਿਹੜੀ ਐਮੈਂਡਮੈਂਟ ਕਰਨ ਦੀ ਲੋੜ ਸੀ ਦੂਸਰੀ ਗੱਲ ਮੈਂ ਵਤੌਰ ਅਕਾਲੀ ਵਤੌਰ ਸਿੱਖ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਮੀਡੀਆ ਰਾਹੀਂ ਇਹ ਕਮੇਟੀ ਨੂੰ ਕਿ ਜਿੰਨੇ ਮਰਜ਼ੀ ਤੁਸੀਂ ਕਾਨੂੰਨ ਬਣਾ ਲਓ ਗ੍ਰੰਥ ਹੋਰ ਚੀਜ਼ ਹੁੰਦੀ ਹੈ ਗੁਰੂ ਹੋਰ ਚੀਜ਼ ਹੈ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਇੱਕ ਦਰਜਾ ਮਿਲ ਚੁੱਕਾ ਐਂਡ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਫੁੱਲ ਕਿ ਗੁਰੂ ਗ੍ਰੰਥ ਸਾਹਿਬ ਇਜ਼ a ਲਿਵਿੰਗ ਗੁਰੂ ਉਹਨਾਂ 'ਤੇ ਦਾਵਾ ਹੋ ਵੀ ਸਕਦਾ ਉਹਨਾਂ ਦੇ ਕੀਤਾ ਵੀ ਜਾ ਸਕਦਾ ਜੂਰਿਸਟਿਕ ਪਰਸਨ ਨੇ ਉਹਨਾਂ ਨੂੰ ਦੂਸਰੇ ਗ੍ਰੰਥਾ ਦੇ ਪੈਰਲਲ ਰੱਖ ਕੇ ਤੁਸੀਂ ਕੋਈ ਕਾਨੂੰਨ ਨਹੀਂ ਬਣਾ ਸਕਦੇ ਗੁਰੂ ਗ੍ਰੰਥ ਸਾਹਿਬ ਇੱਕ ਵਾਹ ਇੱਕ ਗ੍ਰੰਥਾ ਜਿਹਨੂੰ ਗੁਰਿਆਈ ਦੀ ਆ ਮ ਦਿੱਤੀ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਪਾਚਾ ਨੇ ਸੋ ਇਹ ਸਾਰੀ ਪੋਲੀਟੀਕਲ ਐਕਸਰਸਾਈਜ਼ ਹੈ ਐਂਡ ਮੈਂ ਸਮਝਦਾ ਹੈ ਕਿ ਇਹਨਾਂ ਨੇ ਜਿਹੜੇ ਉਹ ਸਿਲੈਕਟ ਕਮੇਟੀ ਜਿ ਬਣਾਏ ਕਿੰਨੇ ਕਲਰਨੇਡ ਨੇ ਕਿੰਨੇ ਕੁ ਕਮਿਟਮਾਲੇ ਕਮਿਟਮੈਂਟ ਵਾਲੇ ਨੇ ਬੰਦੇ ਦੱਸਣਾ ਤਾਂ ਸਹੀ ਨਾ ਆਸਲ ਮਨਪ੍ਰੀਤ ਸਿੰਘ ਵਾਲੀ ਸਾਡੇ ਲੁਧਿਆਣੇ ਵਾਲੇ ਇਹ ਤਾਂ ਜੱਥੇਦਾਰ ਅਪாயਂਟ ਕਰਾਉਣ ਲਈ ਕਾਂਗਰਸ ਸਰਕਾਰ ਨੂੰ ਕਹੀ ਜਾਂਦੇ ਸੀ ਉਹ ਕਾਨੂੰਨ ਬਣਾਉਣੇ ਚ ਕੋਈ ਸਹਾਇ ਹੋਣਗੇ ਪਹਿਲਾਂ ਤਾਂ ਇਹ ਗਵਰਨਮੈਂਟ ਦੀ ਨੀਤੀ ਸਾਫ਼ ਹੋਵੇ ਨਾ ਜਿੰਨੀਆਂ ਬੇਦਬੀਆਂ ਇੰਨਾ ਵੇਲੇ ਹੋਈਆਂ ਨੇ ਰੋਪੜ ਵਾਲੀ ਸੁਲਤਾਨਪੁਰ ਲੋਧੀ ਵਾਲੀ ਥਾ-ਥਾ ਤੇ ਬੇਦਬੀਆਂ ਹੋਈਆਂ ਨੇ ਇੱਕ ਬੇਦਬੀ ਦੇ ਵਿੱਚ ਵੀ ਇਹਨਾਂ ਨੇ ਕੋਈ ਗੱਲ ਨਤੀਜੇ ਨਹੀਂ ਲਾਈ ਰੋਪੜ ਵਾਲੀ ਚ ਬੰਦਾ ਡਿਊਟੀ ਤੋਂ ਆਕੇ ਕਾਰ ਕਪੜੇ ਬਦਲ ਕੇ ਸਣੇ ਜੁੱਤੀਆਂ ਜਾ ਕੇ ਗੁਰਦੁਆਰੇ ਸਾਹਿਬ ਵੇਦਵੀ ਕਰਕੇ ਜਾਂਦਾ ਉਹ ਫੜਿਆ ਜਾਂਦਾ ਮਾਂਸਾ ਜੇਲ੍ਹ ਭੇਜਿਆ ਜਾਂਦਾ ਮਾਰਿਆ ਜਾਂਦਾ ਅੱਜ ਤੱਕ ਦੱਸਿਆ ਹੀ ਨਹੀਂ ਉਹ ਕੌਣ ਸੀ ਉਹਦੇ ਮਗਰ ਸ਼ਕਤੀ ਕੌਣ ਸੀ ਸੁਲਤਾਨ ਬਰ ਲੋਦੀ ਖੰਡ ਪਾਟ ਸਾਹਿਬ ਖੰਡਨ ਹੋਇਆ ਗੋਲੀਆਂ ਚੱਲੀਆਂ ਉੱਥੇ ਪਰਚਾ ਕੋਈ ਨਹੀਂ ਸੋ ਇਹ ਸਰਕਾਰ ਜਿੱਥੇ ਨੀਅਤ ਨਾ ਠੀਕ ਹੋਵੇ ਉੱਥੇ ਨੀਤੀ ਕਦੇ ਵੀ ਨਹੀਂ ਠੀਕ ਸਰ ਇੱਕ ਸ਼ਰੋਮੀ ਇਕੱਲੇ ਤੋਂ ਵੱਲੋਂ ਜਿਹੜਾ ਕੰਪਨੀ ਦਾ ਐਲੀਓ ਪਰ ਐਲੀਗੇਸ਼ਨ ਔਰ ਇਨੈਕੁਐਲਟੀ ਸੈਂਡ ਫॉर ਨਾਟ ਸਟੈਂਡਿੰਗ ਅਗੇਂਸਟ ਦੈਟ ਕੁਡਿੰਗ ਪਾਲਿਸੀ ਉਧਰੋਂ ਐਯਾਲੀ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਂ ਰੈਂਡਰਲੀ ਅਪੋਜ਼ ਕਰ ਰਿਹਾ ਤੇ ਮੇਰਾ 151 ਨੀ ਇਸ ਲੈਟਰ ਕੌਂਸਿਲੈਂਟਰ ਆ ਗਿਆ ਹੈ ਦੇਖੋ ਸਰਦਾਰ ਮਾਨਪ੍ਰੀਤ ਸਿੰਘ ਯਾਲੀ ਨੂੰ ਇਹ ਗੱਲ ਨਹੀਂ ਸੀ ਕਹਿਣੀ ਸੈਂ ਕਿਉਂਕਿ ਸਰਦਾਰ ਮਾਨਪ੍ਰੀਤ ਸਿੰਘ ਯਾਲੀ ਆਲਰੇਡੀ ਇਸ ਸਰਕਾਰ ਤੋਂ ਬੜੀ ਵੱਡੀ ਫੇਵਰ ਲੈ ਚੁੱਕਾ ਜਿਹੜੀ ਅਵੰਤਾ ਕਲੋਨੀ ਬਣਾਈ ਹੈ ਗਏ ਹੋ ਤੁਸੀਂ ਉੱਥੇ ਨਹਿਰ ਦੇ ਨਾਲ ਸਰਕਾਰ ਨੇ ਸਪੈਸ਼ਲ ਪਰਮਿਸ਼ਨ ਦੇ ਕੇ ਗਵਰਨਮੈਂਟ ਪ੍ਰਾਪਰਟੀ ਤੇ ਉਹਨੂੰ ਆਪਣੀ ਰੋਡ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਦੂਸਰੀ ਗੱਲ ਸਰਦਾਰ ਮਨਪ੍ਰੀਤ ਸਿੰਘ ਵਾਲੀ ਨੂੰ ਇਹ ਵੀ ਪਬਲਿਕਲੀ ਕਮਿਊਨੀਕੇਟ ਕਰਨਾ ਪਊਗਾ ਡਿਕਲੇਅਰ ਕਰਨਾ ਪਊ ਕਿ ਮਾਨਯੋਗ ਮੁੱਖ ਮੰਤਰੀ ਫਲੋਰ ਆਫ ਹਾਊਸ ਤੇ ਇਹ ਕਹਿੰਦੇ ਆ ਕਿ ਮੈਨੂੰ ਮਨਪ੍ਰੀਤ ਸਿੰਘ ਵਾਲੀ ਦਾ ਸਭ ਕੁਝ ਪਤਾ ਹੈ ਜਿੰਨੇ ਪੈਸੇ ਲੈਂਦਾ ਉਹਨੇ ਦੀ ਰਜਿਸਟਰੀ ਕਰਾਉਂਦਾ ਵੱਤ ਨਹੀਂ ਲੈਂਦਾ ਘੱਟ ਨਹੀਂ ਲੈਂਦਾ ਤੇ ਲੁਧਿਆਣਾ ਵੈਸਟ ਦੀ ਇਲੈਕਸ਼ਨ ਉਹ ਕਹਿੰਦਾ ਮੇਰੇ ਕੋਲੇ ਤਾਂ ਚਿੱਠਾ ਜਦੋਂ ਮਰਜ਼ੀ ਖੋਲ੍ਹ ਦਵਾਂ ਐਂਡ ਜਿਹੜੀ ਸਭ ਤੋਂ ਵੱਡੀ ਗੱਲ ਸਾਡੇ ਤੋਂ ਮਿੱਤਰ ਨੇ ਸਾਖੂਰਪ੍ਰੀਤ ਸਿੰਘ ਗਿੱਲ ਡੀਆਈਡੀ ਜਿਹੜੇ ਰਿਟਾਇਰ ਹੋਏ ਨੇ ਜਿਹਦੇ ਕੁੜਮ ਨੇ ਇਹਨਾਂ ਦਾ ਬੇਟਾ ਉਹਨਾਂ ਦੀ ਬੇਟੀ ਨੂੰ ਵਿਆਹਿਆ ਇਹ ਸਰਦਾਰ ਗੁਰਪ੍ਰੀਤ ਸਿੰਘ ਗਿੱਲ ਇੱਕ ਨਾਨ-ਪੋਲੀਟিক্যাল ਬੰਦਾ ਹੈ ਤਾਂ ਵੋਟ ਪਿੰਡ ਦੇ ਪਟਿਆਲੇ ਰਹਿਐਸ਼ ਉਹ ਲੁਧਿਆਣਾ ਵੈਸਟ ਦੀ ਇਲੈਕਸ਼ਨ ਵਿੱਚ ਲੁਧਿਆਣੇ ਆ ਕੇ ਆਮ ਆਦਮੀ ਪਾਰਟੀ ਕੋ ਜੋਇਨ ਕਰਦੇ ਨੇ ਦੱਸਣ ਕਿਉਂ ਉਹ ਮਾਨਪ੍ਰੀਤ ਸਿੰਘ ਦੇ ਨਾਮਿਨੀ ਸੀਗੇ ਉਹਨਾਂ ਨੂੰ ਅੱਗੇ ਕਰਕੇ ਉਹਨੇ ਆਪਣੀ ਹਾਜ਼ਰੀ ਲਵਾਇਆ ਔਰ ਕੁਝ ਨਹੀਂ ਕੀਤਾ ਸੋ ਇਸ ਕਰਕੇ 41 ਸਾਹਿਬ ਨੂੰ ਤਾਂ ਇੱਕੋ ਹੀ ਬੇਨਤੀ ਹੈ ਕਿ 41 ਸਾਹਿਬ ਨੋਟ ਬਹੁਤ ਬਣ ਗਿਆ ਹੁਣ ਸਾਹਮਣੇ ਦੀ ਲੋੜ ਹੈ ਇਹ ਕੰਮ ਹੁੰਦੇ ਆ ਅੱਕਰਾ ਦੇ ਜਿਹੜੀ ਪੋਲਿਟਿਕਸ ਹੈ ਇਹ ਪੈਸੇ ਆਣਿਆਂ ਦੀ ਗੇਮ ਨਹੀਂ ਕਿ ਤੁਹਾਡੇ بڑے ਸਰਕਾਰ ਕੋਲ ਹੁੰਦੇ ਆ ਸ਼ਤੰਜੇ ਖਿੱਚਣ ਵਾਲੇ ਆਹ-ਆਹ ਦੇ ਤੁਹਾਨੂੰ ਹਰ ਬੰਦਾ ਜਾਣਦਾ ਕਿਹੜਾ ਰਜਿਸਟਰੀ ਪੂਰੇ ਮੁੱਲ ਤੇ ਖੜਾ ਹੁੰਦਾ ਸੋ ਇਸ ਕਰਕੇ ਉਹਨਾਂ ਬਾਰੇ ਤੇ ਮੈਂ ਕੋਈ ਕਹਿਣਾ ਨਹੀਂ ਚਾਹੁੰਦਾ ਬਾਕੀ ਗੱਲ ਹੈ ਕਿ ਅੱਜ ਦੀ ਜਿਹੜੀ ਸਥਿਤੀ ਹੈ ਪੰਜਾਬ ਨਾ ਕੋਈ ਕਾਨੂੰਨ ਆ ਨਾ ਕੋਈ ਸਰਕਾਰ ਆ ਤੇ ਨਾ ਇੱਥੇ ਕਾਨੂੰਨ ਦਾ ਰਾਜ ਹੈ। ਤੇ ਸਰਪੰਚ ਜਿਹੜਾ ਤੁਸੀਂ ਜਿਹੜੇ ਟਾਪਿਕ ਤੇ ਸ਼ੁਰੂ ਕੀਤਾ ਸੀਗਾ ਸਰਪੰਚ ਮਜੇਕਿਆ ਦੇ ਉੱਪਰ ਜਿਹੜੀ ਅੱਧਾ ਐਫ ਆਰ ਹੋਈ ਹੈ ਉਹਨੂੰ ਹੁਣ ਫਰਦਰ ਤੁਸੀਂ ਕਿਵੇਂ ਸ਼ੁਰੂ ਨਿਕਲਦਰ ਕਿਵੇਂ ਦੇਖੋ ਅੱਜ ਦੇ ਯੁੱਗ ਵਿੱਚ ਡੈਮੋਕ੍ਰੈਟਿਕ ਸੈਟਅਪ 'ਚ ਲੜਾਈ ਦੇ ਦੋ ਢੰਗ ਹੁੰਦੇ ਆ ਪੋਲੀਟੀਕਲ ਪ੍ਰੋਟੈਸਟ ਤੇ ਕਾਨੂੰਨ ਦੀ ਲੜਾਈ ਦੋਨੋਂ ਲੜਾ ਕੇ ਮੈਸੇਜ ਸਿਰਫ ਇੱਕੋ ਦੇਣਾ ਚਾਹੁੰਦੇ ਆ ਕਿ ਉਹ ਸ਼ਾਇਦ ਇਹ ਸਮੇਂ ਦੇ ਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਇਹ ਲੜਾਈ ਇਕੱਲਾ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਸਾਰਾ ਚੇਤਾਨਨਾ ਖੜਾ ਪੰਜਾਬ ਦਾ ਯੂਥ ਨਾਲ ਖੜਾ ਪੰਜਾਬ ਦਾ ਅਕਾਲੀ ਦਲ ਨਾਲ ਖੜਾ ਸਰਦਾਰ ਵਿਕਰਮ ਸਿੰਘ ਮਜੀਠੀਆ